ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਕਲੈਕਸ਼ਨ ਬਹੁਤ ਸੋਹਣੀ ਜਿਹੀ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਜੀ ਅਸੀਂ ਤੁਹਾਡੇ ਵਾਸਤੇ ਮਸਲੀਨ ਦੇ ਸੂਟ ਲੈ ਕੇ ਆਏ ਹਾਂ। ਜਿਹੜੇ ਮਸਲੀਨ ਦੇ ਸੂਟ ਨੇ ਜੀ, ਇਹ ਰਾਖੀ ਬ੍ਰਾਂਡ ਦੇ ਮੁਡਾਲ ਦੇ ਸੂਟ ਨੇ ਜਿਹੜੇ, ਉਹਨਾਂ ਦੀ ਟੂ ਕਾਪੀ ਆ। ਕਾਪੀ ਜਿਹਨੂੰ ਫਰਸਟ ਕਾਪੀ ਕਹਿ ਦਿੰਦੇ ਆ ਜੀ, ਉਹ ਵਾਲੇ ਸੂਟ ਨੇ ਇਹ। ਮੁਡਾਲ ਦੇ ਸੂਟਾਂ ਦੀ, ਰਾਖੀ ਬ੍ਰਾਂਡ ਦੇ ਸੂਟਾਂ ਦੀ ਇਹ ਕਾਪੀ ਆ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣੇ ਆ। ਇਹ ਤਾਂ ਕਰਕੇ ਮਸਲੀਨ ਦੇ ਵਿੱਚ ਨੇ ਜੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਕਲਰ ਆਪਸ਼ਨ ਬਹੁਤ ਸੋਹਣੇ ਨੇ। ਮੁਡਾਲ ਦੇ ਸੂਟ ਇਹ ਵਾਲੇ ਪੈਂਤੀ ਸੌ ਅਠੱਤੀ ਸੌ ਦੀ ਰੇਂਜ ਦੇ ਵਿੱਚ ਨੇ, ਜਿਹੜੇ ਰਾਖੀ ਬ੍ਰਾਂਡ ਦੇ ਹੁੰਦੇ ਆ। ਅਸੀਂ ਤੁਹਾਨੂੰ ਅੱਜ ਵਾਲੇ ਸੂਟ ਦੇਣੇ ਆ ਜੀ ਦੋ ਹਜ਼ਾਰ ਦੇ ਵਿੱਚ। ਬਹੁਤ ਸੋਹਣਾ ਸਟੱਫ ਹੈ, ਸੌਫਟ ਸਟੱਫ ਹੈ, ਲੁੱਕ ਲਾਈਕ ਸਟਿਚਿੰਗ ਤੋਂ ਬਾਅਦ ਇੱਕ ਕਰੇਪ ਦੀ ਲੁੱਕ ਦੇਣਗੇ ਸੂਟ। ਮਤਲਬ ਫਿਟਿੰਗ ਵਗੈਰਾ ਵੀ ਬਹੁਤ ਸੋਹਣੀ ਆਉਂਦੀ ਹੈ ਸੂਟਾਂ ਦੀ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਦੇਖੋ ਜੀ, ਮੁਡਾਲ ਦੀ ਕਾਪੀ ਹੈ ਬਿਲਕੁਲ, ਠੀਕ ਹੈ। ਉਕਣੀ ਆਰੀ ਵਰਕ ਹੈ ਸਾਰਾ ਇਸ ਤੇ ਹੋਇਆ ਹੋਇਆ। ਸਟੱਫ ਬਹੁਤ ਜ਼ਿਆਦਾ ਸੌਫਟ ਆ। ਜਿਨ੍ਹਾਂ ਕੋਲ ਮੁਡਾਲ ਦੇ ਇਦਾਂ ਦੇ ਰਾਖੀ ਬ੍ਰਾਂਡ ਦੇ ਸੂਟ ਗਏ ਹੋਏ ਨੇ, ਸੂਟ ਇਹ ਵੀ ਬ੍ਰਾਂਡਡ ਰਹਿਣਗੇ ਜੀ, ਠੀਕ ਹੈ। ਜਿਨ੍ਹਾਂ ਕੋਲ ਮੁਡਾਲ ਦੇ ਸੂਟ ਗਏ ਹੋਏ ਨੇ, ਉਹ ਦੇਖ ਕੇ ਸੂਟ ਨੂੰ ਸਮਝ ਜਾਣਗੇ ਕਿ ਵਾਕਈ ਸੂਟ ਸੇਮ ਆ। ਦੇਖੋ ਜੀ suit pure muslin, soft muslin ਆ, ਦੋ ਹਜ਼ਾਰ ਦਾ ਸੂਟ ਆ। ਬਹੁਤ ਪਿਆਰਾ ਸਟੱਫ ਹੈ ਜੀ ਪਿਓਰ ਮਸਲੀਨ ਦੇ ਉੱਪਰ। ਇਹ ਹੈਗਾ ਬੈਕ ਦਾ ਪੱਲਾ, ਠੀਕ ਹੈ। ਸਾਈਡ ਤੇ ਬਾਜੂ ਨਿਕਲਣਗੀਆਂ, ਢਾਈ ਮੀਟਰ ਦੀ ਸ਼ਰਟ ਹੈ ਜੀ। ਬਸ ਇੰਨਾ ਕੁ ਫਰਕ ਹੈ ਕਿ ਜਿਹੜਾ ਮੁਡਾਲ ਦਾ ਸੂਟ ਹੁੰਦਾ ਰਾਖੀ ਬ੍ਰਾਂਡ ਦਾ, ਉਹ ਤਿੰਨ ਮੀਟਰ ਦੀ ਸ਼ਰਟ ਹੁੰਦੀ ਆ। ਇਹਦੇ ਵਿੱਚ ਸਾਈਡ ਤੇ ਬਾਜੂ ਆ ਤੇ ਇਹ ਢਾਈ ਮੀਟਰ ਦੀ ਸ਼ਰਟ ਆ, ਠੀਕ ਹੈ ਜੀ। ਇਹਦੇ ਨਾਲ ਇਹ ਸਲਵਾਰ ਆ ਗਈ ਤਿੰਨ ਮੀਟਰ ਦੀ, ਤੇ ਜਿਹੜਾ ਦੁਪੱਟਾ ਉਹ ਵੀ ਤੁਹਾਨੂੰ ਇਦਾਂ ਲਾਈਨ ਵਾਲੀ ਮਸਲੀਨ ਦਾ ਮਿਲੇਗਾ। ਫਰੰਟ ਤੋਂ ਤਾਂ ਲਾਈਨਾਂ ਨਹੀਂ ਦਿਖਣੀਆਂ, ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਸਟੱਫ ਦੇ ਵਿੱਚ। ਇੱਦਾਂ ਰਹਿਣਗੇ ਜੀ ਖੁੱਲੇ ਡੁੱਲੇ ਜੇ, ਲੰਮੇ ਚੌੜੇ ਜੀ ਇਹਨਾਂ ਦੇ ਦੁਪੱਟੇ, ਠੀਕ ਹੈ। ਦੋ ਹਜ਼ਾਰ ਪ੍ਰਾਈਸ ਦੇ ਵਿੱਚ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਹਦੇ ਵਿੱਚ ਸੈਕਿੰਡ ਕਲਰ ਹੈਗਾ ਮੈਰੂਨ, ਤੇ ਥਰਡ ਕਲਰ ਹੈਗਾ ਜੀ ਵਾਈਨ, ਤੇ ਫੋਰਥ ਕਲਰ ਹੈਗਾ ਬਲੂ। ਚਾਰੋਂ ਹੀ ਕਲਰ ਬਹੁਤ ਸੋਹਣੇ ਆ, ਸਟੱਫ ਬਿਲਕੁਲ ਸੌਫਟ ਆ। ਤੁਸੀਂ ਸੂਟ ਦੀ ਤਹਿ ਤੋਂ ਹੀ ਗੈਸ ਲਾ ਸਕਦੇ ਹੋ ਕਿ ਵਾਕਈ ਸੂਟ ਬਹੁਤ ਸੋਹਣਾ ਹੈ। ਹੁਣ ਆਉਣ ਵਾਲੇ ਮੌਸਮ ਦੇ ਵਿੱਚ ਜਾਂ ਹੁਣ ਜਿਹੜਾ ਚੱਲ ਰਿਹਾ ਮੌਸਮ ਹੈ, ਇਹਨੂੰ ਤੁਸੀਂ ਦੋਨਾਂ ਮੌਸਮਾਂ 'ਚ ਪਾ ਸਕਦੇ ਹੋ, ਕਿਉਂਕਿ ਸ਼ਰਟ ਆ ਜਿਹੜੀ ਉਹ ਲਾਈਨਿੰਗ ਲੱਗ ਕੇ ਬਣਨੀ ਆ। ਆਹ ਸੂਟ ਮੈਨੂੰ ਵੀ ਬਹੁਤ ਸੋਹਣਾ ਲੱਗਦਾ, ਇਹਨਾਂ 'ਚੋਂ ਇੱਕ ਸੂਟ ਆਪਣੇ ਲਈ ਵੀ ਬਣਾਵਾਂਗੇ ਜੀ। ਸੂਟ ਦਾ ਪ੍ਰਿੰਟ ਹੀ ਬਹੁਤ ਸੋਹਣਾ ਲੱਗਦਾ ਮੈਨੂੰ, ਇਦਾਂ ਦੇ ਪ੍ਰਿੰਟ ਲਾਈਟ ਲਾਈਟ 'ਚ। ਦੇਖੋ ਜੀ, ਬਹੁਤ ਪਿਆਰੇ ਜਿਹੇ ਪ੍ਰਿੰਟ ਦੇ ਨਾਲ ਆ ਸੂਟ ਇਹ। ਠੀਕ ਹੈ, ਸ਼ਰਟ ਹੋ ਗਈ ਆ ਸਾਰੀ ਹੀ। ਸ਼ਰਟ ਦੇਖੋ ਪਰਲ ਵਰਕ ਦੇ ਨਾਲ ਤੇ ਸਿੱਪੀ ਦੇ ਨਾਲ, ਹੈਂਡ ਟੱਚ ਦੇ ਨਾਲ ਪੂਰੀ ਸ਼ਰਟ ਹਾਈਲਾਈਟ ਆ।
ਪਾਲੀ ਫਰਨੀਚਰ ਮੋਗਾ।
ਠੀਕ ਹੈ ਜੀ, ਬਹੁਤ ਸੋਹਣੇ ਹੈਂਡ ਵਰਕ ਦੇ ਨਾਲ ਹਾਈਲਾਈਟ ਆ। ਇਹ ਸਲਵਾਰਾਂ ਨੇ ਜੀ ਇਹਨਾਂ ਦੇ ਨਾਲ ਕਾਟਨ ਸਟਫ ਦੇ ਵਿੱਚ, ਤੇ ਨਾਲ ਤੁਹਾਨੂੰ ਇਹ ਬਹੁਤ ਸੋਹਣਾ ਜਿਹਾ ਦੁਪੱਟਾ ਮਿਲ ਜਾਏਗਾ। ਦੇਖੋ ਕਿੰਨਾ ਸੋਹਣਾ ਪ੍ਰਿੰਟ ਆ, ਹਲਕੀ ਜਿਹੀ ਗੋਲਡਨ ਲਾਈਨ ਆ ਸਾਰੇ ਦੁਪੱਟੇ ਦੇ ਵਿੱਚ। ਦੇਖੋ ਬੈਕ ਸਾਈਡ ਤੇ ਵੀ ਦੇਖ ਲਓ, ਲਾਈਨਾਂ ਵਾਲਾ ਬਹੁਤ ਸੋਹਣਾ ਜਿਹਾ ਦੁਪੱਟਾ ਇਹ, ਸਟਫ ਹੀ ਬਹੁਤ ਪਿਆਰਾ ਦੁਪੱਟੇ ਦਾ। ਇਹ ਸੇਮ ਦੇ ਵਿੱਚ ਕਲਰ ਦਿੰਨੇ ਆ ਜੀ। ਇੱਕ ਤੁਹਾਨੂੰ ਸਲਵਾਰਾਂ ਦਾ ਕਲਰ ਦਿਖਾ ਦਿੰਦੇ ਆ, ਸ਼ਰਟਾਂ ਦਾ ਸੇਮ ਰਹਿਣਗੀਆਂ। ਠੀਕ ਹੈ, ਸਲਵਾਰ ਦਾ ਕਲਰ ਬਹੁਤ ਸੋਹਣਾ ਜਿਹਾ, ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵਾਲਾ, ਸਾਰੇ ਕਲਰ ਲਾਈਟ ਨੇ, ਕਲਰ ਬਹੁਤ ਪਿਆਰੇ ਪਿਆਰੇ ਜਿਹੇ ਲਾਈਟ ਜਿਹੇ ਸ਼ੇਡ ਦੇ ਵਿੱਚ। ਇੱਕ ਕਲਰ ਇਹ ਸਟੀਲ ਗ੍ਰੇ ਜਿਹਾ ਮਿਲ ਜਾਏਗਾ। ਇਹ ਕਲਰ ਨੇ ਜੀ ਚਾਰ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਜਿਹੜਾ ਸੂਟ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਦੇਖੋ ਜੀ ਸੂਟ, ਇਹ ਰਾਖੀ ਬ੍ਰਾਂਡ ਵਾਲੇ ਸੂਟ ਨੇ ਜੀ ਸਾਰੇ, ਜਿਹੜੇ ਅਠੱਤੀ ਸੌ ਦੀ ਰੇਂਜ ਵਾਲੇ ਸੂਟ ਹੁੰਦੇ ਆ, ਬਟ ਅੱਜ ਤੁਹਾਨੂੰ ਰਾਖੀ ਬ੍ਰਾਂਡ ਦੀ ਕਾਪੀ ਦੇ ਰਹੇ ਆ। ਸੇਮ ਹੀ ਡਿਜ਼ਾਈਨ, ਸੇਮ ਹੀ ਪ੍ਰਿੰਟ, ਬਸ ਸਟਫ ਉਹ ਮੁਡਾਲ ਹੁੰਦਾ ਜੀ, ਇਹ ਮਸਲੀਨ ਆ, ਪਿਓਰ ਮਸਲੀਨ ਦਾ ਸਾਰਾ ਹੀ ਆਰੀ ਵਰਕ ਦੇ ਨਾਲ ਹਾਈਲਾਈਟ। ਦੇਖੋ ਸਟਫ ਦੇ ਵਿੱਚ ਵੀ ਹਲਕੀ ਜਿਹੀ ਤੁਹਾਨੂੰ ਲਾਈਨਿੰਗ ਦਿਖਦੀ ਹੈ ਜਿਹੜੀ ਬੈਕ ਸਾਈਡ ਤੋਂ ਨਜ਼ਰ ਆਏਗੀ। ਬਹੁਤ ਸੌਫਟ ਮਸਲੀਨ ਆ ਜੀ, ਪਿਓਰ ਵਾਲੀ। ਠੀਕ ਹੈ, ਤੇ ਨਾਲ ਤੁਹਾਨੂੰ ਬਹੁਤ ਪਿਆਰੇ ਪਿਆਰੇ ਜਿਹੇ ਲਾਈਨਾਂ ਵਾਲੇ ਦੁਪੱਟੇ। ਦੇਖੋ ਦੁਪੱਟੇ ਸਾਰੇ ਚ ਲਾਈਨਾਂ। ਮੈਂ ਬੈਕ ਸਾਈਡ ਤਾਂ ਦਿਖਾਨੀ ਆ ਕਿਉਂਕਿ ਫਰੰਟ ਦੇ ਵਿੱਚ ਇਹ ਪ੍ਰਿੰਟ ਆ ਜਾਂਦਾ ਜੀ, ਪ੍ਰਿੰਟ ਦੇ ਵਿੱਚ ਫਿਰ ਤੁਹਾਨੂੰ ਸਟਫ ਦੀ ਥੋੜ੍ਹੀ ਜਿਹੀ ਘੱਟ ਸਮਝ ਲੱਗਦੀ ਹੈ ਵੀਡੀਓ ਦੇ ਵਿੱਚ। ਜੇ ਤੁਸੀਂ ਆਪ ਆ ਕੇ ਲੈਣਾ ਹੁੰਦਾ ਫਿਰ ਤਾਂ ਚਲੋ ਦੇਖ ਲੈਂਦਾ ਹਰ ਕੋਈ। ਇਹਦੇ ਵਿੱਚ ਸਟੀਲ ਗ੍ਰੇ ਕਲਰ ਆ, ਅਨੀਅਨ ਜਿਹਾ ਸ਼ੇਡ ਆ ਜੀ, ਤੇ ਇੱਕ ਇਹ ਤੁਹਾਨੂੰ ਇਹਦੇ ਵਿੱਚ ਨਿਓਨ ਕਲਰ ਮਿਲ ਜਾਏਗਾ, ਮਹਿੰਦੀ ਨਿਓਨ, ਬਹੁਤ ਸੋਹਣਾ ਜਿਹਾ ਸ਼ੇਡ ਆ। ਸਾਰੇ ਕਲਰ ਬਹੁਤ ਸੋਹਣੇ ਨੇ, ਸਾਰਿਆਂ ਦੇ ਵਿੱਚ ਤੁਹਾਨੂੰ ਅਸੀਂ ਕਲਰ ਆਪਸ਼ਨ ਦੇ ਰਹੇ ਹਾਂ। ਬਹੁਤ ਪਿਆਰਾ ਜਿਹਾ ਸਟਫ ਹੈ। ਪ੍ਰਿੰਟ ਦੇਖਿਓ ਜੀ ਸੂਟ ਦਾ, ਉੱਪਰ ਇੱਕ ਸੈਲਫ ਪ੍ਰਿੰਟ ਦੀ ਤਰ੍ਹਾਂ ਗੋਲਡਨ ਲਾਈਨ ਹੈ ਜੀ ਸਾਰੀ ਸ਼ਰਟ ਦੇ ਵਿੱਚ, ਬਹੁਤ ਸੋਹਣੀ ਜੀ। ਇਹ ਚੁੱਭਣ ਵਾਲੀ ਲਾਈਨ ਨਹੀਂ ਹੈਗੀ, ਬੁਣਤੀ ਦੇ ਵਿੱਚ ਹੀ ਆ। ਠੀਕ ਹੈ, ਸਾਰਾ ਹੀ ਪੱਲਾ ਸਿੱਪੀ ਤੇ ਥ੍ਰੈਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ ਹੈ। ਸੇਮ ਪ੍ਰਿੰਟ ਇਹ ਬੈਕ ਸਾਈਡ ਦੇ ਪੱਲੇ ਤੇ ਹੁੰਦਾ ਜੀ। ਠੀਕ ਹੈ, ਪਲੇਨ ਸਲਵਾਰਾਂ ਨੇ ਇਹਨਾਂ ਦੇ ਨਾਲ, ਤੇ ਜਿਹੜਾ ਦੁਪੱਟਾ ਦੇਖੋ ਉਹਦੇ ਵਿੱਚ ਵੀ ਸਾਰੇ 'ਚ ਇਹ ਗੋਲਡਨ ਲਾਈਨ ਆ।
ਇੰਨਾ ਸੋਹਣਾ ਜਿਹਾ ਫੋਰ ਸਾਈਡ ਬਾਰਡਰ ਦੇ ਨਾਲ ਬਹੁਤ ਪਿਆਰਾ ਜਿਹਾ ਦੁਪੱਟਾ, ਉੱਪਰੋਂ ਕਲਰ ਵੀ ਬਹੁਤ ਸੋਹਣਾ ਹੈ। ਕਲਰ ਸਾਰੇ ਬਹੁਤ ਸੋਹਣੇ ਸੋਹਣੇ ਆ, ਨਵੇਂ ਨਵੇਂ ਜਿਹੇ ਸ਼ੇਡ ਨੇ ਜੀ ਸਾਰੇ। ਹੁਣ ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਇਹ ਹੈਗੇ ਨੇ ਜੀ ਇਹਦੇ ਵਿੱਚ ਚਾਰ ਕਲਰ, ਵਾਈਨ ਆ, ਮਹਿੰਦੀ ਆ, ਇੱਕ ਤੁਹਾਨੂੰ ਇਹ ਥੋੜਾ ਪੀਕੌਕ ਜਿਹਾ ਸਟਾਈਲ ਮਿਲ ਜਾਏਗਾ, ਕਲਰ ਮਿਲ ਜਾਏਗਾ, ਤੇ ਇੱਕ ਹੈਗਾ ਜੀ ਇਹ ਕਾਫੀ ਕਲਰ। ਨੈਕਸਟ ਦੇ ਰਹੇ ਹਾਂ ਜੀ ਕਾਫੀ ਦੇ ਵਿੱਚ ਹੀ ਇੱਕ ਹੋਰ ਬਹੁਤ ਸੋਹਣਾ ਜਿਹਾ ਸੂਟ ਆ। ਇਹ ਸਾਰੀ ਸ਼ਰਟ ਦੇ ਉੱਪਰ ਆਲ ਓਵਰ ਪ੍ਰਿੰਟ ਆ, ਦੇਖੋ, ਤੇ ਸਾਰੇ ਪ੍ਰਿੰਟ ਜਿੰਨਾ ਵੀ ਹੈਗਾ ਸਿੱਪੀ ਦੇ ਉੱਪਰ ਨੋਟ ਵਰਕ ਕੀਤਾ ਹੋਇਆ ਫਰੰਟ ਦੇ ਵਿੱਚ। ਸਟੱਫ ਹੀ ਬਹੁਤ ਸੋਹਣਾ ਸਾਰੇ ਸੂਟਾਂ ਦਾ। ਤੁਹਾਨੂੰ ਕਲਰ ਚੁਆਇਸ ਵੀ ਮਿਲ ਰਹੀ ਇਹਨਾਂ ਦੇ ਵਿੱਚ। ਦੁਪੱਟਾ ਦੇਖਿਓ ਜੀ, ਬਹੁਤ ਸੋਹਣਾ ਕਲਰਫੁਲ ਜਿਹਾ ਦੁਪੱਟਾ ਇਸ ਦਾ। ਜਿਹੜੇ ਆਫਿਸ ਵੀਅਰ ਵਾਸਤੇ, ਮਤਲਬ ਡੇਲੀ ਆਫਿਸ ਜਾਂਦੇ ਨੇ, ਉਹਨਾਂ ਵਾਸਤੇ ਇਹ ਵਾਲੇ ਸੂਟ ਬਹੁਤ ਸੋਹਣੇ ਨੇ, ਬਹੁਤ ਸੋਹਣੇ ਸੂਟ ਨੇ ਜੀ। ਦੋ ਹਜ਼ਾਰ ਪ੍ਰਾਈਸ ਦੇ ਵਿੱਚ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਤੇ ਬ੍ਰਾਂਡਡ ਸੂਟ ਨੇ ਸਾਰੇ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਹੀ ਬਹੁਤ ਸੋਹਣੀ ਹੈ। ਮੈਂ ਤੁਹਾਨੂੰ ਸਲਵਾਰਾਂ ਦੇ ਕਲਰ ਦਿਖਾਉਂਦੀ ਹਾਂ। ਇਹ ਸਲਵਾਰ ਦਾ ਕਲਰ ਆ, ਠੀਕ ਹੈ ਜੀ। ਬਹੁਤ ਪਿਆਰੇ ਜਿਹੇ ਕਲਰਾਂ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਇਹਦੀ ਸਲਵਾਰ ਦਾ ਕਲਰ ਇਹ ਰਹੇਗਾ ਜੀ। ਦੋ ਹਜ਼ਾਰ ਪ੍ਰਾਈਸ ਦੇ ਵਿੱਚ ਚਾਰ ਕਲਰ ਆਪਸ਼ਨ ਹੈ ਤੇ ਸਾਰਿਆਂ ਦੇ ਵਿੱਚ ਹਲਕੀ ਜਿਹੀ ਦੇਖੋ ਗੋਲਡਨ ਲਾਈਨ। ਸਟੱਫ ਹੀ ਬਹੁਤ ਸੋਹਣਾ ਸਾਰੇ ਸੂਟਾਂ ਦਾ ਤੇ ਉੱਪਰੋਂ ਇਹਨਾਂ ਦੇ ਜਿਹੜੇ ਦੁਪੱਟੇ ਨੇ ਸਭ ਦੇ ਵਿੱਚ ਗੋਲਡਨ ਲਾਈਨ ਆ ਜੀ। ਬਹੁਤ ਸੌਫਟ ਦੁਪੱਟੇ ਨੇ, ਕੋਈ ਸਲਿੱਪਰੀ ਨਹੀਂ ਹੈਗੇ ਤੇ ਕੋਈ ਖੜਵੇਂ ਜਿਹੇ ਨਹੀਂ ਹੈਗੇ। ਕਰੇਪ ਦੇ ਸੂਟ ਦਿੰਦੇ ਆ ਜੀ ਤੁਹਾਨੂੰ ਡਿਸਕਾਊਂਟ ਤੇ। ਇਹ ਕਰੇਪ ਹੈ, ਆਲ ਓਵਰ ਪੰਜ ਮੀਟਰ ਦਾ ਸੂਟ ਹੈ। ਸੂਟ ਦਾ ਪ੍ਰਿੰਟ ਚੈੱਕ ਕਰੋ, ਕਲਰ ਤੇ ਪ੍ਰਿੰਟ। ਨੀਚੇ ਹੈਗਾ ਜੀ ਘੇਰਾ, ਠੀਕ ਹੈ। ਘੇਰਾ ਸਾਰਾ ਹੀ ਔਰਗੈਂਜ਼ਾ ਦੇ ਉੱਪਰ ਬਣਾ ਕੇ ਪੈਚ ਕੀਤਾ ਹੋਇਆ ਹੈ। ਪੰਜ ਮੀਟਰ ਦਾ ਸੂਟ ਆ, ਕਰੇਪ ਤੇ ਰਹੂਗਾ। ਜਿਹੜੀ ਕਰੇਪ ਆ ਉਹ ਵੀ ਲਾਈਨਾਂ ਵਾਲੀ ਆ, ਠੀਕ ਹੈ ਜੀ। ਤੇ ਆਲ ਓਵਰ ਸੂਟ ਆ, ਨਾਲ ਤੁਹਾਨੂੰ ਇਦਾਂ ਬਹੁਤ ਸੋਹਣੇ ਮਸਲੀਨ ਕਾਟਨ ਦੇ ਦੁਪੱਟੇ ਮਿਲਣਗੇ ਜਿਹੜੇ ਸੇਮ ਹੀ ਸਟੱਫ ਦੇ ਨਾਲ ਇਦਾਂ ਡਿਜ਼ਾਈਨ ਕੀਤੇ ਹੋਏ ਆ, ਫੋਰ ਸਾਈਡ ਲੇਸ ਦੇ ਨਾਲ।
ਦੁਪੱਟੇ ਦੀ ਲੈਂਥ ਵਿੱਚ ਦੇਖਿਓ ਜੀ, ਬਹੁਤ ਸੋਹਣਾ ਲੰਮਾ ਚੌੜਾ ਜਿਹਾ ਦੁਪੱਟਾ, ਐਦਾਂ ਪੱਲਿਆਂ ਤੇ ਡਿਜ਼ਾਈਨ ਕੀਤਾ ਹੋਇਆ ਤੇ ਫੋਰ ਸਾਈਡ ਲੇਸ ਲੱਗੀ ਹੋਈ ਆ। ਇਹਦੇ ਵਿੱਚ ਤੁਹਾਨੂੰ ਕਲਰ ਦੇ ਦਿੰਦੇ ਅਸੀਂ। ਪਿੰਕ ਸ਼ੇਡ ਹੈ ਜੀ, ਠੀਕ ਹੈ, ਬਿਲਕੁਲ ਬੇਬੀ ਪਿੰਕ ਜਿਹਾ ਬਹੁਤ ਸੋਹਣਾ ਕਲਰ ਆ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਖਿੜ ਕੇ ਆ ਰਹੀਆਂ ਸਾਰੀ, ਠੀਕ ਹੈ। ਤੇ ਇੱਕ ਕਲਰ ਤੁਹਾਨੂੰ ਥੋੜ੍ਹਾ ਜਿਹਾ ਪ੍ਰਿੰਟ ਦਾ ਹੀ ਫਰਕ ਹੈ, ਮੈਂ ਖੋਲ ਕੇ ਦਿਖਾ ਦਿੰਦੀ ਹਾਂ। ਇਹ ਦੋਨੋਂ ਹੀ ਸੇਮ ਪ੍ਰਿੰਟ ਦੇ ਸੂਟ ਆ ਤੇ ਡਿਜ਼ਾਈਨ ਸੇਮ ਰਹੇਗਾ ਜੀ, ਸਟਾਈਲ ਸੇਮ ਰਹੇਗਾ ਵਰਕ ਦਾ, ਬਸ ਤੁਹਾਨੂੰ ਇਹਦੇ ਪ੍ਰਿੰਟ ਦਾ ਫਰਕ ਹੈ। ਡਿਜੀਟਲ ਪ੍ਰਿੰਟਿੰਗ ਆ, ਬਹੁਤ ਪਿਆਰੀ ਜੀ। ਆਲ ਓਵਰ ਪੰਜ ਪੰਜ ਮੀਟਰ ਦੇ ਸੂਟ ਨੇ, ਕਰੇਪ ਦੇ ਸੂਟ ਆ, ਲਾਈਨਾਂ ਵਾਲੀ ਕਰੇਪ ਹੈ ਜੀ। ਸਟੱਫ ਹੀ ਬਹੁਤ ਪਿਆਰਾ ਜਿਹਾ ਹੈ। ਸੇਮ ਹੀ ਦੁਪੱਟਾ ਕਾਟਨ ਦੇ ਐਦਾਂ, ਠੀਕ ਹੈ। ਤੇ ਸੇਮ ਦੇ ਵਿੱਚ ਇਹ ਗ੍ਰੇ ਕਲਰ, ਠੀਕ ਹੈ। ਪੰਜ ਮੀਟਰ ਦਾ ਸੂਟ, ਘੇਰੇ ਵਰਕ, ਕਾਟਨ ਦੇ ਦੁਪੱਟੇ। ਇਦਾਂ ਦੀਆਂ ਕਲੈਕਸ਼ਨਾਂ ਰਹਿਣਗੀਆਂ ਜੀ, ਬਹੁਤ ਪਿਆਰੀਆਂ ਪਿਆਰੀਆਂ ਜੀਆਂ। ਤੇ ਕਮੈਂਟਾਂ ਦੀ ਵੇਟ ਰਹੇਗੀ ਤੁਹਾਡਿਆਂ ਦੀ, ਤੁਹਾਨੂੰ ਸੂਟ ਕਿਵੇਂ ਲੱਗੇ। ਬਹੁਤ ਸੋਹਣੇ ਸੂਟ ਨੇ, ਸਟੱਫ ਬਹੁਤ ਸੋਹਣਾ ਸਾਰੇ ਸੂਟਾਂ ਦਾ। ਤੇ ਨੰਬਰ ਮੈਂ ਤੁਹਾਨੂੰ ਦੱਸਿਆ ਹੋਇਆ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ, ਇਸ ਇਸ ਨੰਬਰ ਤੇ ਤੁਸੀਂ ਮੈਨੂੰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ, ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ ਜੀ, ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.